ਖੜ੍ਹ ਵੇ ਭਾਈਆ ਮਾਰੀਂ ਸੱਟ ਨਾ, ਦਿਲ ਕੋਮਲ ਹੁੰਦੇ ਸ਼ਾਇਰਾਂ ਦੇ। ਖੜ੍ਹ ਵੇ ਭਾਈਆ ਮਾਰੀਂ ਸੱਟ ਨਾ, ਦਿਲ ਕੋਮਲ ਹੁੰਦੇ ਸ਼ਾਇਰਾਂ ਦੇ। ਜਾਤ ਪਾਤ ਤੋਂ ਦੂਰ ਵਸੇਂਦੇ, ਫ਼ੱਕਰਾਂ ਵਾਲੀ ਮੱਤ ਤਾਂ, ਗੋਤ ਤਾਂ ਹੁੰਦੇ ਕਾਇਰਾਂ ਦੇ। ਸੱਚ ਹੀ ਲਿਖਦੇ ਸੱਚ ਬਿਆਨਣ, ਸੱਚ ਹੀ ਲਿਖਦੇ ਸੱਚ ਬਿਆਨਣ, ਗਹਿਰੇ ਸਹਿੰਦੇ ਫੱਟ ਤਾਂ, ਸੀਨੇ ਪਾੜ ਦੇਣ ਅਡਵੈਰਾਂ ਦੇ। ਇੱਕੋ ਗੱਲ ਤਾਂ ਮੈਂ ਵੀ ਮੱਟ ਹਾਂ, ਕਿਵੇਂ ਦੁੱਖ ਸਹਿੰਦੇ ਨੇ ਗੈਰਾਂ ਦੇ। ਦਿਲਾਂ ਦੇ ਸ਼ਾਹੀ ਰਾਜੇ ਹੁੰਦੇ, ਭਾਵੇਂ ਸਿਰ ਤੇ ਹੋਵੇ ਛੱਤ ਨਾ, ਇਹਨਾਂ ਨਾਂ ਨੇ ਪਿੰਡਾਂ ਸ਼ਹਿਰਾਂ ਦੇ। ਮਹਿਲਾਂ ਵਾਲਿਓ ਠਾਠ ਮੁਬਾਰਕ, ਮਹਿਲਾਂ ਵਾਲਿਓ ਠਾਠ ਮੁਬਾਰਕ, ਕਾਮੇ ਦਾ ਤੰਬੂ ਪੱਟ ਨਾ, ਇਹ ਦਾਤੇ ਲਹਿਰਾਂ ਬਹਿਰਾਂ ਦੇ। ਅਮਨਦੀਪ ਰੂਹ ਖਿੰਡ ਨਾ ਜਾਵੇ, ਅਮਨਦੀਪ ਰੂਹ ਖਿੰਡ ਨਾ ਜਾਵੇ, ਐਨੀ ਤੇਰੀ ਮੱਤ ਨਾ। ਅਮਨਦੀਪ ਰੂਹ ਖਿੰਡ ਨਾ ਜਾਵੇ, ਐਨੀ ਤੇਰੀ ਮੱਤ ਨਾ, ਛੱਡ ਕਰਨੇ ਹਿਸਾਬ ਤੂੰ ਪਹਿਰਾਂ ਦੇ। ਖੜ੍ਹ ਵੇ ਭਾਈਆ ਮਾਰੀਂ ਸੱਟ ਨਾ, ਦਿਲ ਕੋਮਲ ਹੁੰਦੇ ਸ਼ਾਇਰਾਂ ਦੇ, ਦਿਲ ਕੋਮਲ ਹੁੰਦੇ ਸ਼ਾਇਰਾਂ ਦੇ।